ਮਾਨਯੋਗ ਸ੍ਰੀ ਗੌਰਵ ਯਾਦਵ ਸਾਹਿਬ, ਡੀਜੀਪੀ ਸਾਹਿਬ ਪੰਜਾਬ, ਸ੍ਰੀ ਸੁਰਿੰਦਰਪਾਲ ਸਿੰਘ ਪਰਮਾਰ, ਏਡੀਜੀਪੀ ਸਾਹਿਬ ਬਠਿੰਡਾ ਰੇਂਜ, ਸ੍ਰੀ ਦੀਪਕ ਪਰੀਕ, ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਨਜੀਤ ਸਿੰਘ ਡੀਐਸਪੀ ਸਾਹਿਬ ਰੂਰਲ ਜੀ ਦੀ ਸੁਪਰਵਿਜ਼ਨ ਅਧੀਨ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸਦਰ ਦੇ ਏਰੀਆ ਚੌਂਕੀ ਇੰਡਸਟਰੀ ਏਰੀਆ ਵਿੱਚ ਮਨ ਏਐਸਆਈ ਨਾਕਾਬੰਦੀ ਹਾਈਟੈਕ ਕੋਟ ਸ਼ਮੀਰ ਵਿਖੇ ਮੌਜੂਦ ਸੀ, ਤਾਂ ਮਿਤੀ 8/6/24 ਨੂੰ ਮੇਰੇ ਪਾਸ ਮਹਿਫੂਜ਼ ਆਲਮ ਪੁੱਤਰ ਮਨਸੂਰ ਆਲਮ, ਵਾਸੀ ਨਿਮਰੌਲੀ, ਜ਼ਿਲ੍ਹਾ ਦਰਭੰਗਾ, ਬਿਹਾਰ, ਹਾਲ ਚਹਿਲ ਫੈਕਟਰੀ ਕੋਟ ਸ਼ਮੀਰ ਨੇ ਆ ਕੇ ਇਤਲਾਹ ਦਿੱਤੀ ਕਿ ਇੱਕ ਨਾਮਾਲੂਮ ਵਿਅਕਤੀ ਨੇ ਉਸ ਦਾ ਮੋਬਾਈਲ ਫੋਨ ਝਪਟ ਮਾਰ ਕੇ ਖੋਹ ਲਿਆ ਅਤੇ ਭੱਜ ਗਿਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ 63 ਮਿਤੀ 8/6/24 ਅੰਡਰ ਸੈਕਸ਼ਨ 379 ਬੀ ਆਈਪੀਸੀ ਦਰਜ ਕਰਕੇ ਦੋਸ਼ੀ ਦੀ ਭਾਲ ਕੀਤੀ ਗਈ ਅਤੇ ਮੋਖਬਰ ਵੱਲੋਂ ਇਤਲਾਹ ਮਿਲਣ ਤੇ ਚਹਿਲ ਫੈਕਟਰੀ ਦੀ ਬੈਕ ਸਾਈਡ ਤੁੰਗਵਾਲੀ ਨੂੰ ਜਾਣ ਵਾਲੇ ਰਸਤੇ ਵਿੱਚ ਖੇਤਾਂ ਵਿੱਚ ਭੱਜ ਕੇ ਦੋਸ਼ੀ ਅਰਸ਼ਦੀਪ ਸਿੰਘ ਉਰਫ ਆਕਾਸ਼ਦੀਪ ਸਿੰਘ ਪੁੱਤਰ ਸਤਪਾਲ ਸਿੰਘ, ਵਾਸੀ ਬੈਕ ਸਾਈਡ ਚਹਿਲ ਫੈਕਟਰੀ ਨੂੰ ਕਾਬੂ ਕਰਕੇ ਦੌਰਾਨੇ ਤਫਤੀਸ਼ ਉਸ ਪਾਸੋਂ ਖੋਹ ਕੀਤਾ ਹੋਇਆ ਮੋਬਾਈਲ ਬਰਾਮਦ ਕੀਤਾ ਹੈ, ਜਿਸ ਨੇ ਪੁੱਛਗਿੱਛ ਤੇ ਮੰਨਿਆ ਕਿ ਉਸਨੇ ਇਸ ਕਿਸਮ ਦੀਆਂ ਨੌ ਹੋਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਅਤੇ ਨੌ ਮੋਬਾਈਲ ਫੋਨ ਖੋਹ ਕੇ ਵੱਖ-ਵੱਖ ਥਾਵਾਂ ਤੇ ਵੇਚੇ ਹਨ, ਜਿਸ ਸੰਬੰਧੀ ਉਸ ਨੂੰ ਕੱਲ੍ਹ ਮਾਨਯੋਗ ਅਦਾਲਤ ਵਿਖੇ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਅੱਜ ਦੁਬਾਰਾ ਫਿਰ ਮਾਨਯੋਗ ਅਦਾਲਤ ਵਿਖੇ ਪੇਸ਼ ਕਰਕੇ ਬੇਨਤੀ ਕਰਕੇ ਉਸ ਦਾ ਹੋਰ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਪਾਸੋਂ ਹੋਰ ਵੀ ਕਾਫੀ ਚੋਰੀਸ਼ੁਦਾ ਮੋਬਾਈਲ ਬਰਾਮਦ ਹੋਣ ਦੀ ਸੰਭਾਵਨਾ ਹੈ।